ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੁੱਦੇ ਤਾਂ ਆਪਣੇ ਪੰਜਾਬ ਦੇ ਹੁੰਦੇ ਆ, ਪਰ ਪੰਜਾਬ ਦੇ ਵਿੱਚ ਇੱਕ ਖਲਬਲੀ ਜਿਹੀ ਮੱਚ ਗਈ ਹੈ। ਕਿਹੜੀ ਗੱਲੋਂ? ਹਰਿਆ ਦਿੱਲੀ 'ਚ ਕੇਜਰੀਵਾਲ ਹੈ ਤੇ ਪੰਜਾਬ ਦੇ ਵਿੱਚ ਖਲਬਲੀ ਮੱਚ ਗਈ ਹੈ। ਕਿਹੜੀ ਕਾਰਨ? ਸਮਝਦਾਰ ਹੋ ਸਾਰੇ ਹੀ ਤੁਸੀਂ। ਜਿਹੜੀ ਪਾਰਟੀ ਨੂੰ ਅਸੀਂ ਖੁਦ ਕਹਿੰਦੇ ਸੀ ਕਿ ਹੁਣ ਕੋਈ ਪਾਰਟੀ ਅੱਗੇ ਨਹੀਂ ਆ ਸਕਦੀ, 25-30 ਸਾਲ ਸਾਡੀਆਂ ਤਾਂ ਉਮੀਦਾਂ ਦੇ ਉਲਟ ਹੋ ਗਿਆ ਕੰਮ ਯਾਰ ਸਾਰਾ ਹੀ। ਬਹੁਤ ਵੱਡੀ ਉਮੀਦ ਰੱਖੀ ਸੀ ਮਾਨ ਪਾਰਟੀ ਤੇ, ਆਮ ਆਦਮੀ ਪਾਰਟੀ ਤੇ, ਪਰ ਇਹ ਕੰਮ ਸਾਰਾ ਹੀ ਉਲਟ ਹੋ ਗਿਆ। ਪੰਜਾਬ ਦੇ ਲੋਕਾਂ ਦੀ ਕਿਸੇ ਦੀ ਗੱਲ ਨਹੀਂ ਸੁਣੀ। ਹੁਣ ਕਹਿੰਦੇ ਸਾਨੂੰ ਦੱਸ ਦਿਓ ਜੀ, ਅਸੀਂ ਜਾਈਏ ਕਿਹੜੇ ਪਾਸੇ? ਦੱਸ ਦਿਓ ਭਰਾਵੋ, ਇਹਨਾਂ ਨੂੰ ਕਿਹੜੇ ਪਾਸੇ ਜਾਣ? ਇਹਨਾਂ ਨੇ ਪੰਜਾਬ ਦਾ ਸਵਾਰਿਆ ਕੀ ਹੈ? ਚਿੱਟੇ ਤੋਂ, ਸਮੈਕ ਤੋਂ, ਗੋਲੀਆਂ ਤੋਂ ਬਚਾਉਣ ਵਾਸਤੇ ਇਹਨਾਂ ਅੱਗੇ ਇੱਕ ਮੁੱਦਾ ਰੱਖਿਆ ਸੀ, ਜੇ ਨਹੀਂ, ਸਿਆਣੇ ਕਹਿੰਦੇ ਹੁੰਦੇ, ਜੇ ਨਹੀਂ ਮੱਤ ਤਾਂ ਕਿਸੇ ਤੋਂ ਮੱਤ ਲੈ ਲਵੋ। ਮੈਂ ਨਹੀਂ ਕਹਿੰਦਾ ਵੀ ਮੈਂ ਕੋਈ ਬਹੁਤਾ ਸਿਆਣਾ ਦੋਸਤੋ, ਮਾਫੀ ਚਾਹੁੰਦਾ ਇਸ ਗੱਲ ਦੀ, ਪਰ ਪੰਜਾਬ ਦੇ ਬੁੱਧੀਜੀਵੀ ਡਾਕਟਰ ਅਤੇ ਹੋਰ ਬਹੁਤ ਸਾਰੇ ਜਿਹੜੇ ਸਿਆਣੇ ਲੋਕ ਹੈ, ਉਹ ਇਹ ਗੱਲ ਮੰਨਦੇ ਆ ਕਿ ਜੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੁੰਦੀ ਹੈ ਤਾਂ ਭਟਕੇ ਹੋਏ ਨੌਜਵਾਨ ਚਿੱਟੇ ਤੋਂ ਰੁਕ ਕੇ ਅਫੀਮ ਪੋਸਤ ਦੇ ਵੱਲ ਮੋੜਾ ਕਰ ਸਕਦੇ ਆ, ਜਿਸ ਨਾਲ ਮੌਤ ਨਹੀਂ ਹੁੰਦੀ ਕਦੇ ਵੀ। ਸਰੀਰਕ ਸ਼ਕਤੀ, ਅੰਦਰੂਨੀ ਸ਼ਕਤੀ ਉਹਦੀ ਖਤਮ ਨਹੀਂ ਹੁੰਦੀ ਕਦੇ ਵੀ, ਉਹਦੇ ਜਰਾਸੀਮ ਖਤਮ ਨਹੀਂ ਹੁੰਦੇ। ਹਾਂ, ਇਹਦੇ ਨਾਲ ਇੱਕ ਗੱਲ ਜ਼ਰੂਰ ਹੈ ਕਿ ਬਲੈਕੀਆਂ ਤੇ ਬੜਾ ਅਸਰ ਪੈਣਾ ਸੀ, ਕਰਪਸ਼ਨ ਤੇ ਬੜਾ ਅਸਰ ਪੈਣਾ ਸੀ, ਕਰਪਸ਼ਨ ਬੰਦ ਹੋ ਜਾਂਦੀ, ਘਟ ਜਾਂਦੀ। ਪਰ ਇਹਨਾਂ ਨੇ ਸਾਡੀ ਗੱਲ ਹੀ ਨਹੀਂ ਸੁਣੀ। ਇਹਨਾਂ ਦੀ ਹੀ ਪਾਰਟੀ ਦੇ ਐਮਐਲਏ ਸਾਹਿਬ ਸਤਿਕਾਰਯੋਗ ਬਾਈ ਹੈ, ਹੱਲ ਇਹ ਪਾਰਟੀ ਕਰੇ ਨਾ ਕਰੇ, ਪਰ ਹਰਮੀਤ ਸਿੰਘ ਜੀ ਪਠਾਨ ਮਾਜਰਾ, ਉਹਨਾਂ ਨੂੰ ਦਿਲੋਂ ਸਤਿਕਾਰ ਦਿੰਦੇ ਆ ਤੇ ਦਿੰਦੇ ਰਵਾਂਗੇ, ਕਿਉਂਕਿ ਉਸ ਬੰਦੇ ਨੇ ਗੱਲ ਚੁੱਕੀ ਹੈ, ਚਾਹੇ ਕਿਸੇ ਵੀ ਬੇਸ ਤੇ ਉਹਨੇ ਗੱਲ ਕੀਤੀ ਹੋਵੇ, ਚਾਹੇ ਰਾਜਨੀਤੀ ਦੇ ਤੌਰ ਤੇ ਤੇ ਜਾਂ ਉਹਨੇ ਪੰਜਾਬ ਦੇ ਹਾਲਾਤ ਵੇਖ ਕੇ ਗੱਲ ਕੀਤੀ ਹੋਵੇ। ਉਸ ਬੰਦੇ ਨੇ ਮੁੱਦਾ ਚੁੱਕਿਆ ਸੀ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ।
ਪਰ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹਦੀ ਸਪੋਰਟ ਨਹੀਂ ਕੀਤੀ, ਮੁੱਖ ਮੰਤਰੀ ਨੇ ਉਹਦੀ ਗੱਲ ਨਹੀਂ ਸੁਣੀ ਵੀ ਇੱਕ ਐਮਐਲਏ ਤੁਹਾਡੀ ਪਾਰਟੀ ਦਾ ਹੀ ਕਹਿੰਦਾ ਹੈ, ਉਹਦੇ ਨਾਲ ਬਹਿ ਕੇ ਰਾਇ ਤਾਂ ਕਰੋ ਵੀ ਤੁਸੀਂ ਇਸ ਗੱਲ ਨੂੰ ਕਿਉਂ ਕਹਿੰਦੇ ਆ ਜਾਂ ਤੁਸੀਂ ਨਸ਼ੇ ਦੀ ਸਪੋਰਟ ਕਰਦੇ ਆ, ਉਹਦੀ ਗੱਲ ਤਾਂ ਸੁਣੋ, ਤੁਸੀਂ ਗੱਲ ਹੀ ਨਹੀਂ ਸੁਣੀ। ਤੇ ਮਾਨ ਸਾਹਿਬ ਜੀ, ਤੁਹਾਡੀ ਗੱਲ ਕੌਣ ਸੁਣੂਗਾ? ਵੋਟਾਂ ਬੰਦੇ ਨੂੰ ਰਾਜਨੀਤੀ ਦੇ ਵਿੱਚ ਉੱਚੇ ਅਹੁਦੇ ਦਵਾਉਂਦੀਆਂ ਤੇ ਵੋਟ ਹੈ ਜਿਹੜੀ ਉਹ ਲੋਕਾਂ ਦੇ ਹੱਥ ਹੈ ਤੇ ਲੋਕਾਂ ਦੀ ਤੁਸੀਂ ਗੱਲ ਨਹੀਂ ਸੁਣਨੀ ਤੇ ਤੁਸੀਂ ਕਹਿੰਦੇ ਹੋ ਅਸੀਂ ਜਾਈਏ ਕਿੱਧਰ ਨੂੰ। ਤੁਸੀਂ ਆਪਣੀ ਮਨਮਰਜ਼ੀ ਕੀਤੀ ਹੈ ਤੇ ਹੁਣ ਜਿੱਧਰ ਨੂੰ ਮਨਮਰਜ਼ੀ ਹੁਣ ਤੁਰ ਜਾਓ। ਇਹ ਤਾਂ ਕੋਈ ਬਹੁਤੀ ਗੱਲ ਨਹੀਂ ਖਾਸ, ਜਿੱਧਰ ਨੂੰ ਚਿੱਤ ਕਰਦਾ ਚਲੇ ਜਾਓ। ਪਰ ਇੱਕ ਗੱਲ ਮੈਂ ਦਾਅਵੇ ਨਾਲ ਕਹਿਣਾ ਹੈ, ਹਾਂ, ਇਹ ਨਹੀਂ ਮੈਂ ਕਹਿੰਦਾ ਵੀ ਪਾਰਟੀ ਖਤਮ ਹੋਵੇ ਜਾਂ ਨਾ ਹੋਵੇ, ਇੱਕਾ ਦੁੱਕਾ ਨੇਕ ਬੰਦੇ ਜਿੱਤਦੇ ਰਹਿਣਗੇ ਜਿਹੜੇ ਕਿ ਤੁਹਾਡੀ ਪਾਰਟੀ ਨਾਲ ਵੀ ਬੇਸ਼ੱਕ ਜੁੜੇ ਹੋਣ, ਪਰ ਉਹ ਗੱਲ ਨਹੀਂ ਬਣਨੀ। ਹੁਣ ਮੁੱਖ ਮੰਤਰੀ ਬਣਨ ਦੀ ਝਾਕ ਤਾਂ ਛੱਡ ਹੀ ਦਿਓ ਤੁਸੀਂ, ਭੁੱਲ ਕੇ ਵੀ ਇਹ ਗੱਲ ਨਾ ਸੋਚੋ ਕਿ ਕਦੇ ਤੁਹਾਡੀ ਪਾਰਟੀ ਦਾ ਮੁੱਖ ਮੰਤਰੀ ਬਣੂਗਾ। ਪੰਜਾਬ ਦੇ ਲੋਕ ਅਕਾਲੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਦਿਲੋਂ ਲਾਹ ਕੇ ਤੁਹਾਨੂੰ ਇਹਨਾਂ ਨੇ ਸਤਿਕਾਰ ਦਿੱਤਾ ਸੀਗਾ ਤੇ ਲੋਕ ਹੁਣ ਪਤਾ ਕੀ ਸੋਚਦੇ ਆ, ਯਾਰ ਇੰਨੀ ਮਾੜੀ ਪਾਰਟੀਆਂ ਨਹੀਂ ਸੀ ਉਹ ਅਕਾਲੀ ਤੇ ਕਾਂਗਰਸੀ, ਭਾਵੇਂ ਪੰਜਾਬ ਦਾ ਉਹਨਾਂ ਨੇ ਕਿੰਨਾ ਨੁਕਸਾਨ ਕੀਤਾ ਹੈ, ਪਰ ਤੁਸੀਂ ਤਾਂ ਬਹੁਤ ਹੀ ਜ਼ਿਆਦਾ ਕਿ ਲੋਕਾਂ ਦੀ ਗੱਲ ਨਹੀਂ ਸੁਣੀ। ਅਕਾਲੀ ਤੇ ਕਾਂਗਰਸੀ ਉਹ ਲੋਕਾਂ ਦੀ ਗੱਲ ਵੀ ਸੁਣਦੇ ਰਹੇ ਆ, ਥੋੜ੍ਹਾ ਬਹੁਤਾ ਰੱਖ ਲਓ ਨਿਆਂ ਵੀ ਮਿਲਦਾ ਰਿਹਾ, ਪਰ ਤੁਹਾਡੇ ਰਾਜ ਦੇ ਵਿੱਚ ਸਾਨੂੰ ਉਮੀਦਾਂ ਸੀ ਜਿਨ੍ਹਾਂ ਨੂੰ ਕਿ ਸਾਨੂੰ ਨਿਆਂ ਮਿਲੂਗਾ, ਨਿਆਂ ਨਹੀਂ ਮਿਲਿਆ। ਇਸ ਵਾਸਤੇ ਮਾਨ ਸਾਹਿਬ ਜੀ, ਹੁਣ ਮਨ ਨੂੰ ਹੌਲਾ ਨਾ ਕਰੋ, ਜਾਂ ਤਾਂ ਇਹ ਮੁੱਦੇ ਨੂੰ ਹੱਲ ਕਰੋ, ਖਸਖਸ ਦੀ ਖੇਤੀ ਜਾਂ ਠੇਕੇ ਖੋਲ੍ਹੋ ਪੰਜਾਬ ਦੇ ਵਿੱਚ ਪੋਸਤ ਦੇ, ਫਿਰ ਵੀ ਅਜੇ ਤੁਹਾਡੀ ਕੁਛ ਉਮੀਦ ਹੈ। ਪਰ ਮੈਂ ਬਹੁਤ ਵੀਡੀਓ ਦੇ ਵਿੱਚ ਕਿਹਾ ਹੈ ਕਿ ਤੁਹਾਨੂੰ ਪੰਜਾਬ ਦੇ ਨੌਜਵਾਨਾਂ ਨਾਲ ਝਾਤੀ ਮਾਰਨ ਲਈ ਲੋੜ ਸੀ, ਨਾ ਕਿ ਨੌਜਵਾਨਾਂ ਦੇ ਨਾਲ ਦੁਸ਼ਮਣੀ ਪੈਦਾ ਕਰਨ ਦੀ। ਮਾੜੇ ਚੰਗੇ ਬੰਦੇ ਤਾਂ ਪੰਜਾਬ ਦੇ ਵਿੱਚ ਹਰ ਖਿੱਤੇ ਦੇ ਵਿੱਚ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਮਾੜੇ ਬੰਦਿਆਂ ਨੂੰ ਚੱਕ ਕੇ ਦੂਰ ਕਿਤੇ ਜੇਲ੍ਹਾਂ 'ਚ ਸੁੱਟ ਦਿਓ। ਮੈਂ ਨਾਮ ਨਹੀਂ ਲੈਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਦੋਸਤੋ। ਵੀਡੀਓ ਲੰਮੀ ਹੋ ਜਾਣੀ ਹੈ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।